ਮਾਲਵੇ ਦੇ ਸਿੱਖਾਂ ਨੂੰ ਨਹੀਂ ਪਤਾ ਹੋਵੇਗਾ ਕਿ ਭਾਈ ਰੂਪਾ ਪਿੰਡ ਦਾ ਇਤਿਹਾਸ ਕੀ ਹੈ। ਭਾਈ ਰੂਪਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿੱਖ ਹੋਇਆ ਹੈ। ਇਹਨਾਂ ਦੇ ਪਿਤਾ ਭਾਈ ਸਾਧੂ ਜੀ ਤੇ ਭਾਈ ਰੂਪ ਚੰਦ ਜੀ ਜੰਗਲ ਦੇ ਵਿੱਚ ਲੱਕੜਾਂ ਕੱਟਣ ਜਾਂਦੇ ਆ, ਨਾਲ ਪਾਣੀ ਲੈ ਜਾਂਦੇ ਆ। ਪਾਣੀ ਛਕਣ ਲੱਗਦੇ, ਪਾਣੀ ਬਹੁਤ ਠੰਡਾ ਹੁੰਦਾ ਹੈ। ਮਨ ਹੀ ਮਨ ਸੋਚਿਆ ਵੀ ਇੰਨਾ ਠੰਡਾ ਪਾਣੀ ਅਸੀਂ ਪੀਵਾਂਗੇ, ਇਹ ਤੇ ਪਾਣੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਲਾਇਕ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿੱਥੇ ਠਹਿਰੇ ਹੁੰਦੇ, ਆਪਣੇ ਸਥਾਨ ਤੋਂ ਚੱਲਦੇ ਆ। ਭਾਈ ਰੂਪ ਚੰਦ ਤੇ ਭਾਈ ਸਾਧੂ ਜੀ ਕੋਲ ਪਹੁੰਚ ਜਾਂਦੇ, ਜਲ ਛਕਦੇ ਆ। ਮਹਾਰਾਜ ਨੇ ਉੱਥੋਂ ਤੀਰ ਕੱਢਿਆ, ਕਮਾਨ ਦੀ ਤੰਦੀ ਤੇ ਚਾੜ੍ਹ ਕੇ ਤੀਰ ਨੂੰ ਛੱਡਿਆ ਤੇ ਜਿੱਥੇ ਤੀਰ ਗੱਡਿਆ ਉੱਥੇ ਪਾਤਸ਼ਾਹ ਜੀ ਨੇ ਆਪ ਜਾ ਕੇ ਮੋੜੀ ਗੱਡੀ ਤੇ ਨਾਲ ਪਾਤਸ਼ਾਹ ਜੀ ਨੇ ਹੁਕਮ ਕੀਤਾ, ਭਾਈ ਰੂਪ ਚੰਦ ਜੀ, ਤੁਹਾਡੇ ਨਾਮ ਦੇ ਉੱਪਰ ਇੱਥੇ ਪਿੰਡ ਵਸੇਗਾ। ਉਸ ਧਰਤੀ ਤੇ ਗੁਰੂ ਪਾਤਸ਼ਾਹ ਜੀ ਦੀਆਂ ਪੁਰਾਤਨ ਨਿਸ਼ਾਨੀਆਂ, ਥਾਲ, ਪਿੱਤਲ ਦੇ ਬਰਤਨ ਬਹੁਤ ਪਏ ਹੋਏ ਆ। ਉਥੇ ਇੱਕ ਪੁਰਾਤਨ ਰੱਥ ਹੈ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਜੀ, ਗੁਰੂ ਅਰਜਨ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਸ ਰੱਥ ਤੇ ਸਵਾਰੀ ਕਰਦੇ ਰਹੇ। ਉਹ ਰੱਥ ਅੱਜ ਵੀ ਉੱਥੇ ਸੁਭਾਏਮਾਨ ਹੈ। ਖਾਸ ਕਰਕੇ ਮਾਲਵੇ ਦੇ ਸਿੱਖਾਂ ਨੂੰ ਇਸ ਨਗਰ ਦਾ ਇਤਿਹਾਸ ਜ਼ਰੂਰ ਜਾਣਨਾ ਚਾਹੀਦਾ ਤੇ ਉਸ ਪਾਵਨ ਸਥਾਨ ਦੇ ਦਰਸ਼ਨ ਕਰਨੇ ਚਾਹੀਦੇ ਆ ਤੇ ਪ੍ਰੇਮ ਭਾਵਨਾ ਭਾਈ ਰੂਪੇ ਵਾਲੀ ਸਾਡੇ ਅੰਦਰ ਚਾਹੀਦੀ ਹੈ।